ਅੱਜ ਅਸੀਂ ਪਹੁੰਚੇ ਜੀ ਦਿਨਨਗਰ ਦੇ ਪੱਚੋਵਾਲ ਸੋ ਪੱਚੋਵਾਲ ਭਗਵਾਨ ਲਕਸ਼ਮੀਨਾਰਾਇਣ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਪਰ ਆਹ ਚੀਨ ਮੰਦਿਰ ਆ ਜੀ ਔਰ ਭਗਵਾਨ ਦੀ ਅਪਾਰ ਕਿਰਪਾ ਜਿਹੜੀ ਆ ਜੀ ਇਸ ਦੁਆਰੇ ਤੇ ਆ ਸੋ ਸੁੰਦਰ ਮੰਦਿਰਾਂ ਤੁਹਾਨੂੰ ਦਰਸ਼ਨ ਕਰਾਉਣੇ ਸਭ ਤੋਂ ਪਹਿਲਾਂ ਤੁਹਾਨੂੰ ਭਗਵਾਨ ਦੇ ਦਰਸ਼ਨ ਕਰਾਉਣੀਆਂ ਜੀ ਭਗਵਾਨ ਲਕਸ਼ਮੀਨਾਰਾਇਣ ਮੰਦਿਰ ਦੇ ਸੋ ਤੁਸੀਂ ਦੇਖੋ ਤੁਸੀਂ ਮੂਰਤੀਆਂ ਦੇਖ ਕੇ ਨਾ ਤੁਹਾਡਾ ਮਨ ਖੁਸ਼ ਹੋ ਜਾਏਗਾ ਜੀ ਇੰਨੀਆਂ ਸੁੰਦਰ ਮੂਰਤੀਆਂ ਵਾਂ ਵੀ ਮਨ ਨੂੰ ਮੋਹ ਲੈਂਦੀਆਂ ਨੇ ਜੀ ਸੋ ਇਹ ਤੁਸੀਂ ਸਾਹਮਣੇ ਜਿਹੜੇ ਆ ਜੀ ਭਗਵਾਨ ਲਕਸ਼ਮੀਨਾਰਾਇਣ ਜੀ ਦੇ ਦਰਸ਼ਨ ਕਰ ਰਹੇ ਹੋ ਭ ਉਹ ਦੇਖ ਕੇ ਜਿਹੜਾ ਜੀ ਮਨ ਜਿਹੜਾ ਵਾ ਮੋਹਿਤ ਹੋ ਜਾਂਦਾ ਮਨ ਸੋ ਲਕਸ਼ਮੀਨਰਾਇਨ ਇਸ ਮੰਦਿਰ ਦੀ ਜਿਹੜੀ ਹੈ ਜੀ ਜਿਸ ਨੇ ਜਿਹੜੇ ਮਹੰਤ ਨੇ ਉਹਨਾਂ ਵੱਲੋਂ ਜਿਹੜੇ ਜੀ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਨੇ ਮਹਾਰਾਜ ਵੱਲੋਂ ਸੋ ਮਹਾਰਾਜ ਦੀ ਜਿਹੜੇ ਹੈ ਜੀ ਇਲਾਕੇ ਵਿੱਚ ਬੜੀ ਚਰਚਾ ਵਾ ਉਹਨਾਂ ਨੇ ਜੰਗਲ 'ਚ ਜਿਹੜਾ ਕਹਿੰਦੇ ਜੀ ਮੰਗਲ ਗੀਤਾ ਦਾ ਵਾ ਔਰ ਅਦਭੁਤ ਮੰਦਿਰ ਬਣਾਇਆ ਵਾ ਜੀ ਸੋ ਮੈਨੂੰ ਨੂੰ ਉਮੀਦ ਪੂਰੇ ਇਲਾਕੇ ਦੇ ਵਿੱਚ ਤੁਸੀਂ ਇਦਾਂ ਦਾ ਮੰਦਿਰ ਦੇਖਿਆ ਹੋਏਗਾ ਜੀ ਇਹ ਸਾਡੇ ਗੁਰਦਾਸਪੁਰ ਪਠਾਨਕੋੜ ਇਲਾਕੇ ਦੇ ਵਿੱਚ ਸਭ ਤੋਂ ਸੁੰਦਰ ਮੰਦਿਰ ਹੈ ਜੀ ਔਰ ਬਹੁਤ ਹੀ ਪਿਆਰਾ ਵਾ ਸੋ ਤੁਸੀਂ ਦੇਖੋ ਰਾਜੇ ਕ੍ਰਿਸ਼ਨ ਦਾ ਦਰਬਾਰ ਆ ਜੀ ਸੋ ਹਰੇਕ ਦੇਵੀ ਦੇਵਤਾ ਜਿੰਨੇ ਵੀ ਸਾਡੇ ਦੇਵ ਦੇਵਤਾ ਨੇ ਜੀ ਸਾਰਿਆਂ ਦੀਆਂ ਮੂਰਤੀਆਂ ਇੱਥੇ ਸਥਾਪਿਤ ਕੀਤੀਆਂ ਆ ਸੋ ਸੁੰਦਰ ਮੂਰਤੀਆਂ ਨੇ ਜੀ ਸੋ ਜਦੋਂ ਤੁਸੀਂ ਮੰਦਿਰ ਚ ਐਂਟਰ ਕਰਦੇ ਹੋ ਤਾਂ ਤੁਹਾਨੂੰ ਬਾਹਰਲੇ ਬੰਦੇ ਵੀ ਜਿਹੜਾ ਵਾ ਜੀ ਦੇਵੀ ਦੇਵਤਿਆਂ ਦੀ ਏਰੀਆ ਆ ਜੀ ਪ੍ਰਤਿਮਾ ਜਿਹੜੀਆਂ ਮਿਲਣਗੀਆਂ ਉੱਪਰਲੇ ਬੰਦੇ ਵੀ ਦੇਖੋ ਤੁਸੀਂ ਭਗਵਾਨ ਰਾਮ ਜੀ ਦਾ ਦੇਖੋ ਤੁਸੀਂ ਚਿੰਨ ਜਿਹੜਾ ਉੱਪਰ ਮੂਰਤੀ ਜਿਹੜੀ ਆ ਸਥਾਪਿਤ ਆ ਸਾਈਡ ਤੇ ਜਿਹੜੀ ਮੂਰਤੀ ਦੇਖੋ ਭਗਵਾਨ ਪਰਸ਼ੂਰਾਮ ਜੀ ਦੀ ਸੋ ਅਲੱਗ-ਅਲੱਗ ਜਿਹੜੇ ਦੇਵੀ-ਦੇਵਤਾ ਨੇ ਜੀ ਉਸਤਾਪਿਤ ਕੀਤੇ ਗਏ ਨੇ ਸੋ ਇਸ ਸਾਈਡ ਤੇ ਆ ਜਾਓ ਸ਼੍ਰੀ ਰਾਮ ਦਰਬਾਰ ਆ ਜੀ ਸੋ ਸ਼੍ਰੀ ਰਾਮ ਦਰਬਾਰ ਵੀ ਜਿਹੜਾ ਵਾ ਜੀ ਦੇਖੋ ਮਨ ਖੁਸ਼ ਹੋ ਜਾਣਾ ਤੁਹਾਡਾ ਦੇਖ ਕੇ ਸਾਡੇ ਕੋਲ ਅਲਫ਼ਾਜ ਨਹੀਂ ਰਹਿੰਦੇ ਜੀ ਲਫ਼ਜ਼ ਮੁੱਕ ਜਾਂਦੇ ਆ ਜਦੋਂ ਤੁਹਾਨੂੰ ਇਹ ਦਰਸ਼ਨ ਕਰਾਵਾਂਗੇ ਔਰ ਮੈਨੂੰ ਨੂੰ ਯਕੀਨ ਵੀ ਤੁਸੀਂ ਇਦਾਂ ਦੇ ਮੰਦਿਰ ਦੇ ਦਰਸ਼ਨ ਕੀਤੇ ਹੋਣਗੇ ਇੱਥੇ ਇੰਨੇ ਪਿਆਰੇ ਭਗਵਾਨ ਨੇ ਇੱਥੋਂ ਇਸ ਸਾਈਡ ਤੋਂ ਦਿਖਾਓ ਭਗਵਾਨ ਉਸਾਰੀ ਨੂੰ ਕੁਮਾਰ ਜੀ ਦੇਖੋ ਤੁਸੀਂ ਸੁੰਦਰ ਭਗਵਾਨ ਦੇ ਦਰਸ਼ਨ ਆ ਜੀ ਸੋ ਇਹ ਤੁਹਾਨੂੰ ਜਿਹੜੇ ਆ ਜੀ ਦ੍ਰਿਸ਼ ਜਿਹੜੇ ਆ ਸਿਰ ਤੋਂ ਸਿਰਫ ਪਚੋਵਾਲ ਪਚੋਵਾਲ ਭਗਵਾਨ ਲక్ష్ਮੀਨਾਰਾਇਣ ਮੰਦਿਰ ਚ ਮਿਲਣਗੇ ਜੀ ਸੋ ਇੱਥੇ ਬੋਲੇ ਬਾਬਾ ਵਿਰਾਜਮਾਨ ਨੇ ਜੀ ਸ਼ਿਵਲਿੰਗ ਵਿਰਾਜਮਾਨ ਨੇ ਔਰ ਬੋਲੇ ਬਾਬਾ ਅਤੇ ਪਾਰਵਤੀ ਮਾਤਾ ਜਿਹੜੇ ਆ ਔਰ ਪੂਰਾ ਸ਼ਿਵ ਪਰਿਵਾਰ ਜਿਹੜਾ ਆ ਜੀ ਉਹ ਵੀ ਰਾਜਮਾਨ ਆ ਸੋ ਸ਼ਿਵ ਪਰਿਵਾਰ ਦੇ ਦਰਸ਼ਨ ਕਰਾਓ ਥੋੜਾ ਅੱਗੇ ਹੋ ਕੇ ਸੋ ਦੇਖੋ ਤੁਸੀਂ ਜਿਸ ਤਰ੍ਹਾਂ ਮੈਂ ਦੱਸ ਰਿਹਾ ਆਂ ਵੀ ਜਿਹੜੇ ਇਥੋਂ ਦੇ ਮਹੰਤ ਨੇ ਜਿਹੜੇ ਮਹਾਰਾਜ ਨੇ ਉਹਨਾਂ ਵੱਲੋਂ ਇਟਾ ਵੱਡਾ ਉਪਰਾਲਾ ਕੀਤਾ ਗਿਆ ਵਾ ਔਰ ਪਤਾ ਨਹੀਂ ਦੇਖੋ ਮੈਂ ਤਾਂ ਹੈਰਾਨ ਹੋ ਜਨਾ ਕਿ ਜੀ ਇਲਾਕੇ ਦੇ ਲੋਕ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਉਹਨਾਂ ਦਾ ਇੰਨਾ ਜ਼ਿਆਦਾ ਦਿਮਾਗ ਆ ਇੰਨਾ ਜ਼ਿਆਦਾ ਤੁਸੀਂ ਯਕੀਨ ਮੰਨਿਓ ਵੀ ਇੱਕ ਇੱਕ ਚੀਜ਼ ਜਿਹੜੀ ਆ ਉਹਨਾਂ ਨੇ ਆਪਣੇ ਹਿਸਾਬ ਨਾਲ ਸਾਰੀ ਤਿਆਰ ਕਰਵਾਈ ਆ ਇੱਕ ਇੱਕ ਚੀਜ਼ ਸੋ ਪਹਿਲੇ ਸ਼ਿਵਲਿੰਗ ਦੇ ਨਿਸ਼ਾਨਖਰੋ ਭਾਈ ਸੋ ਇੱਕ ਇੱਕ ਚੀਜ਼ ਜਿਹੜੀ ਆ ਕਾਰਗਰੀ ਦੇਖੋ ਤੁਸੀਂ ਔਰ ਸਪੈਸ਼ਲ ਕਾਰ ਉਹਨਾਂ ਨੇ ਕਾਰੀਗਰ ਬੁਲਾਏ ਨੇ ਔਰ ਬਿਲਕੁਲ ਸਿੰਪਲ ਸੰਤ ਨੇ ਨਾਰਮਲ ਸੰਤ ਨੇ ਇਹ ਨਹੀਂ ਕੋਈ ਬਿਲਕੁਲ ਤੁਸੀਂ ਮਿਲੋਗੇ ਜਦੋਂ ਇੱਥੇ ਆਓਗੇ ਦਰਬਾਰ ਦੇ ਵਿੱਚ ਤੁਹਾਨੂੰ ਕਿ ਦੇਖਿਓ ਸਧਾਰਨ ਸੰਤ ਨੇ ਕੋਈ ਨਾ ਕੋ ਗੱਡੀ ਨਹੀਂ ਹੈਗੀ ਕੋਈ ਕਾਰ ਨਹੀਂ ਆ ਕੋਈ ਸਕੂਟਰ ਨਹੀਂ ਕੋਈ ਮੋਟਰਸਾਈਕਲ ਨਹੀਂ ਆ ਬਿਲਕੁਲ ਸਿੰਪਲ ਨੇ ਪਰ ਤੁਸੀਂ ਦੇਖੋ ਕਿ ਮੰਦਰ ਨੂੰ ਕਿਦਾਂ ਸੁੰਦਰ ਰੂਪ ਦਿੱਤਾ ਨਾ ਨੇ ਸੋ ਇਹ ਅਦਭੁਤ ਮੰਦਰ ਜਿਹੜਾ ਵਾ ਜੀ ਇਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਉਹ ਚੰਗੇ ਸੰਤ ਜਿਹੜੇ ਆ ਜੀ ਬਹੁਤ ਘੱਟ ਮਿਲਦੇ ਨੇ ਜਿਹੜੇ ਚੰਗੇ ਸੰਤ ਹੁੰਦੇ ਹਨ ਬਹੁਤ ਘੱਟ ਮਿਲਦੇ ਨੇ ਸੋ ਅੱਜ ਕੱਲ ਅਸੀਂ ਦੇਖਦੇ ਆਂ ਵੀ ਜਦੋਂ ਕੋਈ ਗੱਡੀ ਮਿਲ ਜਾਂਦੀ ਜਗ੍ਹਾ ਮਿਲ ਜਾਂਦੀ ਤਾਂ ਲੋਕੀ ਗੱਡੀਆਂ 'ਚ ਝੂਟਦੇ ਨੇ ਜੀ ਪਰ ਕਿਤੇ ਨਾ ਕਿਤੇ ਇਹ ਮੁਹਾਤਮਾ ਜਿਹੜੇ ਨੇ ਜਸੀਂ ਦੇਖਿਆ ਬਿਲਕੁਲ ਸੁਧਾਰਨ ਨੇ ਔਰ ਇਹਨਾਂ ਦਾ ਕਿਤਰਾ ਕਿਤਰਾ ਧਿਆਨ ਜਿਹੜਾ ਵਾਜੀ ਭਗਵਾਨ ਵਾਲਾ ਔਰ ਇਲਾਕੇ ਨੂੰ ਬੜੀ ਵੱਡੀ ਦੇਣ ਵਾਜੀ ਇਸ ਦਰਬਾਰ ਦੀ ਇਸ ਮੰਦਿਰ ਦੀ ਔਰ ਇੱਥੇ ਸਾਲ ਬਾਾਰ ਸਮਾਗਮ ਹੁੰਦੇ ਆ ਜੀ ਸੋ ਕਾਲੀ ਮਾਤਾ ਜੀ ਦੀ ਮੂਰਤੀ ਸਥਾਪਿਤ ਆ ਜੀ ਉਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਆ ਸੋ ਤਕਰੀਬਨ ਜਿਹੜਾ ਵਾਜੀ ਭਗਵਾਨ ਦਾ ਜਿਹੜਾ ਵਾਤਾ ਅਸਰ ਦੱਸ ਰਿਹਾ ਤੁਹਾਨੂੰ ਮੈਂ ਪੀਥੇ ਵਾਸ ਵਾ ਔਰ ਜਿਹੜੇ ਇਸਦੇ ਮਹੰਤ ਨੇ ਮਹਾਰਾਜ ਨੇ ਉਹਨਾਂ ਤੇ ਖਾਸ ਕਿਰਪਾ ਵਾ ਜੀ ਪ੍ਰਬੋਦੀ ਖਾਸ ਕਿਰਪਾ ਵਾ ਸੋ ਵੈਸ਼ਨੂ ਮਾਤਾ ਦੇ ਦਰਸ਼ਨ ਕਰਾਓ ਜੀ ਸੋ ਇੱਕ ਇੱਕ ਮੂਰਤੀ ਜਿਹੜੀ ਆ ਜੀ ਪਤਾ ਨਹੀਂ ਕਿਸ ਹੱਬ ਬਣਾਉ ਲੈ ਕੇ ਆਏ ਨੇ ਜੀ ਔਰ ਸਥਾਪਿਤ ਕਰਾਈਆਂ ਨੇ ਔਰ ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਮੇਰੇ ਕੋਲ ਅਲਫਾਜ ਨਹੀਂ ਰਹਿੰਦੇ ਲਫਜ਼ ਮੁੱਕ ਜਾਂਦੇ ਆ ਵੀ ਉਹਨਾਂ ਨੇ ਇਡੀ ਕਾਰਗਰੀ ਕੀਤੀ ਆ ਦੇਖੋ ਕੰਮ ਤੇ ਉਹਨਾਂ ਨੇ ਆਪਣੇ ਹੱਥੀਂ ਕਰਵਾਇਆ ਵਾ ਔਰ ਕੱਲੇ-ਕੱਲੇ ਕੰਮ ਨੂੰ ਦੇਖੋ ਤੁਸੀਂ ਇਹ ਪਿੱਲਰ ਦੇਖੋ ਉੱਪਰ ਦੇਖੋ ਦਿਖਾਓ ਭਾਜੀ ਕੱਲੀ-ਕੱਲੀ ਚੀਜ਼ ਜਿਹੜੀ ਆ ਜੀ ਪੂਰੀ ਸ਼ਿੰਗਾਰੀ ਆ ਕਿੰਨਾ ਸੁੰਦਰ ਰੂਪ ਦੇਖੋ ਮੰਦਿਰ ਨੂੰ ਦਿੱਤਾ ਵਾ। ਕੋਰੇ ਸਾਰੇ ਇਥੋਂ ਦੇ ਮਹਾਨ ਬੰਦੇ ਜਿਹੜੇ ਨੇ ਜਿਹੜੇ ਮੰਦਿਰ ਨੇ ਉਹਨਾਂ ਦੇ ਉਪਰਾਲਾ ਵਾ ਜੀ। ਉਹਨਾਂ ਦੇ ਉਪਰਾਲੇ ਨਾਲ ਸਭ ਕੁਝ ਹੋਇਆ ਵਾ। ਸੋ ਮਹਾਵੀਰ, ਬਜਰੰਗਬਲੀ, ਪਵਨਪੁੱਤਰ ਹਨੂਮਾਨ ਸੋ ਸਾਰੇ ਦੇਵੀ-ਦੇਵਤਿਆਂ ਦੀਆਂ ਮੂਰਤੀਆਂ ਇੱਥੇ ਸਥਾਪਿਤ ਨੇ ਜੀ। ਤੁਸੀਂ ਜਿਸ ਵੀ ਦੇਵੀ-ਦੇਵਤਾ ਨੂੰ ਮੰਨਦੇ ਹੋ ਉਹਦੀ ਮੂਰਤੀ ਤੁਹਾਨੂੰ ਇਸ ਦਰਬਾਰ 'ਚ ਮਿਲੇਗੀ ਜੀ। ਸੋ ਅੱਗੇ ਆਜੋ ਭਾਜੀ। ਸਰਸਵਤੀ ਮਾਤਾ, ਲਕਸ਼ਮੀ ਮਾਤਾ ਦੇ ਸਰਸਵਤੀ ਮਾਤਾ ਦੇ ਸੋ ਗਣਪਤੀ ਬੱਪਾ ਦੀ ਮਹਾਵੀਰ ਬਿਜਰੰਗ ਬਲੀ ਦੀ ਸਾਈਂ ਬਾਬਾ ਜੀ ਦੀ ਦੇਖੋ ਤੁਸੀਂ ਮੈਂ ਗੱਲ ਕਰ ਰਿਹਾ ਇਸ ਦਾ ਵੀ ਤੁਸੀਂ ਜਿਸ ਵੀ ਦੇਵੀ ਦੇਵਤਾ ਨੂੰ ਮੰਨਦੇ ਹੋ ਤੁਹਾਨੂੰ ਉਹਦਾ ਹੀ ਦਰਸ਼ਨੀਥੀ ਹੋਣਗੇ ਜੀ ਸੋ ਦੇਖੋ ਤੁਸੀਂ ਉਹਦੇ ਨਾਲ ਹੀ ਸਾਈਂ ਬਾਬਾ ਜੀ ਦੀ ਮੂਰਤੀ ਸਥਾਪਿਤ ਹੈ ਜੀ ਸੋ ਇੱਥੇ ਦਿਖਾਉਗਾ ਜੀ ਸਾਈਡ ਨੂੰ ਘੁਮਾ ਕੇ ਜਰਾ ਸੋ ਦੇਖੋ ਸੁੰਦਰ ਉਤਪਵਿੱਤਰ ਮੰਦਿਰ ਹੈ ਜੀ ਔਰ ਇੱਥੇ ਅਗਨੇ ਇੱਕ ਅਲੱਗ ਫੀਲਿੰਗ ਵੀ ਮਹਿਸੂਸ ਹੁੰਦੀ ਹੈ ਜੀ ਇੱਕ ਅਲੱਗ ਫੀਲਿੰਗ ਮਹਿਸੂਸ ਹੁੰਦੀ ਹੈ ਔਰ ਮੰਦਰ ਦੀ ਬਣਾਵਟ ਜਿਹੜੀ ਹੈ ਜੀ ਉਹ ਬੜੀ ਪਿਆਰੀ ਲੱਗਦੀ ਮੈਨੂੰ ਤੇ ਸਹੀ ਪੁੱਛੋ ਤੁਸੀਂ ਔਰ ਮੈਂ ਇਥੇ ਸਪੈਸ਼ਲ ਇਥੇ ਨਾ ਸ਼੍ਰੀਮਦ ਭਾਗਵਤ ਦਾ ਤਾਂ ਚੱਲ ਰਹੀ ਹੈ ਜੀ ਸੋ ਭਾਗਵਤ ਦੇ ਵੀ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਉਹ ਵੀ ਤੁਹਾਨੂੰ ਪ੍ਰਵਚਨ ਸੁਣਾਵਾਂਗੇ ਸੋ ਅਸੀਂ ਸੋਚਿਆ ਕਿ ਤੁਹਾਨੂੰ ਉਸ ਤੋਂ ਪਹਿਲਾਂ ਲక్ష్ਮੀ ਨਾਰਾਇਣ ਮੰਦਰ ਦੇ ਦਰਸ਼ਨ ਕਰਾਉਣੇ ਆ ਜੀ ਲక్ష్ਮੀ ਨਾਰਾਇਣ ਮੰਦਰ ਦੇ ਦਰਸ਼ਨ ਕਰਾਉਣੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਭਾਗਵਤ ਦੇ ਵੀ ਦਰਸ਼ਨ ਕਰਾਵਾਂਗੇ ਮਹਾਰਾਜ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਤੋਂ ਵੀ ਜਾਣਾਂਗੇ ਔਰ ਵੱਡੀ ਗੱਲ ਇੱਥੇ ਇਹ ਵੀ ਨੌਜਵਾਨ ਬੱਚੇ ਆਪਣੀਆਂ ਸੇਵਾਵਾਂ بڑے ਵੱਡੇ ਪੱਧਰ ਤੇ ਦਿੰਦੇ ਨੇ ਸ ਇੱਥੇ ਬڑے-ਵੱਡੇ ਪੱਧਰ ਤੇ ਮਹਾਰਾਜ ਜਿਹੜੇ ਚੰਗੇ ਰਸਤੇ ਲਗਾਏ ਨੇ ਜਿਸ ਤਰ੍ਹਾਂ ਕਿ ਅੱਜ ਦੇਖਿਆ ਜਾਵੇ ਤਾਂ ਪੰਜਾਬ ਵਿੱਚ ਜਿਹੜਾ ਵਾ ਡਰੱਗਸ ਨੇ ਜਿਹੜਾ ਵਾ ਨੌਜਵਾਨਾਂ ਨੂੰ ਗਲਤ ਰਸਤੇ ਲੈ ਗਈਦੀ ਆ ਸੋ ਕਿਤੇ ਨਾ ਕਿਤੇ ਬੱਚੇ ਗਲਤ ਬੰਨੇ ਪੜਕੇ ਹੋਏ ਆ ਪਰ ਇੱਥੇ ਖਾਸ ਜਿਹੜੀ ਮੈਂ ਦੇਖਿਆ ਉਹ ਪ੍ਰਲਾਹ ਮਹਾਰਾਜ ਦਾ ਜਿਹੜੇ ਥੰਦੇ ਮਹਾਤਮਾ ਨੇ ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਵੀ ਬੱਚਿਆਂ ਨੂੰ ਸਹੀ ਰਸਤਾ ਸਹੀ ਮਾਰਗ ਦਿੱਤਾ ਵਾ ਔਰ ਨੌਜਵਾਨ ਬੱਚੇ ਜਿਹੜੇ ਆ ਜੀ ਭਗਵਾਨ ਦੇ ਚਰਨੀ ਲੱਗੇ ਆ ਆਪਣੇ ਮਾਤਾ-ਪਿਤਾ ਦੀ ਸੇਵਾ ਕਰਦੇ ਨੇ ਕਿਉਂਕਿ ਮਹਾਰਾਜ ਜਿਹੜੇ ਖਾਸ ਕਰਕੇ ਸਿੱਖਿਆ ਹੀ ਦਿੱਤੀ ਉਸ ਤੋਂ ਬਾਅਦ ਹੀ ਤੁਹਾਨੂੰ ਭਗਵਾਨ ਦੀ ਪ੍ਰਾਪਤੀ ਹੋਏਗੀ ਸੋ ਇਸ ਕਰਕੇ ਤਕਰੀਬਨ ਅਸੀਂ ਦੇਖਿਆ ਵੀ ਨੌਜਵਾਨ ਜਿਹੜੇ ਆ ਜੀ ਆਪਣੇ ਮਾਤਾ ਪਿਤਾ ਦੀ ਸੇਵਾ ਕਰ ਲੈਂਦੇ ਆ ਔਰ ਇਲਾਕੇ ਦੇ ਬੱਚੇ ਜਿਹੜੇ ਆ ਜੀ ਆਪਣੇ ਮਾਤਾ ਪਿਤਾ ਨੂੰ ਲੈ ਕੇ ਇੱਥੇ ਮੰਦਿਰ ਚ ਆਉਂਦੇ ਨੇ ਇੱਥੇ ਧਾਰਮਿਕ ਸਮਾਗਮ ਚੱਲ ਰਿਹਾ ਕੁਝ ਸ਼ਾਮਲ ਹੁੰਦੇ ਨੇ ਔਰ ਆਪਣੀਆਂ ਸੇਵਾਵਾਂ ਦਿੰਦੇ ਨੇ ਸੋ ਇਹ ਦੇਖੋ ਇਸ ਸਾਈਡ ਵੀ ਨੌਜਵਾਨ ਬੱਚੇ ਆ ਉਹ ਅੱਗੇ ਭਗਵਾਨ ਦਾ ਨਾਮ ਲੈ ਰਹੇ ਨੇ ਸ਼ਿਵਲਿੰਗ ਦੀ ਜਿਹੜੀ ਆਰਾਧਨਾ ਕੀਤੀ ਜਾ ਰਹੀ ਆ ਸਾਫ ਸਫਾਈ ਚੱਲ ਰਹੀ ਆ ਸੋ ਕਿਤਨਾ ਕਿਤੇ ਇਹ ਚੰਗੀਆਂ ਚੀਜ਼ਾਂ ਚੰਗੀਆਂ ਸਿੱਖਿਆ ਜਿਹੜੀ ਆ ਵਾ ਜੀ ਉਹ ਬੱਚਿਆਂ ਨੂੰ ਤੇ ਮਿਲਦੀ ਭਗਵਾਨ ਦੇ ਦਰਸ਼ਨ ਕਰਾਇਓ શ્રી ਲਕਸ਼ਮੀਨਾਰਾਇਣ ਭਗਵਾਨ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਘਰ ਬੈਠਿਆਂ ਨੂੰ ਔਰ ਤੁਸੀਂ ਘਰ ਬੈਠੇ ਦਰਸ਼ਨ ਕਰੋ ਭਗਵਾਨ ਦੇ ਸੋ ਇਹ ਲਕਸ਼ਮੀਨਾਰਾਇਣ ਮੰਦਿਰ ਪਚੋਵਾਲ ਸੋ ਪਚੋਵਾਲ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਭਗਵਾਨ ਦੇ ਜੀ શ્રી ਲਕਸ਼ਮੀਨਾਰਾਇਣ ਮੰਦਿਰ ਪਚੋਵਾਲ ਜੀ ਸੋ ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਇਸੇ ਤੋਂ ਆਪਣੀ ਇਲਾਕੇ ਦੇ ਜਿੰਨੇ ਵੀ ਆਰਮਿਕਸਤਾਨ ਆ ਜੀ ਉਹਨਾਂ ਦੇ ਦਰਸ਼ਨ ਕਰਈਏ ਉਹਨਾਂ ਨੂੰ ਰੂਰੂ ਕਰਾਈਏ ਸੋ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਈਏ ਆ ਜੀ ਭਗਵਾਨ ਦੇ ਇੱਕ ਵਾਰੀ ਕੈਮਰਾ ਘੁਮਾ ਦਿਓ ਪਾ ਜੀ ਥੋੜਾ ਪਿਛੇ ਆ ਕੇ ਘੁਮਾ ਦਿਓ ਸੋ ਇਹ ਉਹ ਸੁੰਦਰ ਦਵਾਰਾ ਵਾ ਜੀ ਸੋ ਨੀਚਲੀ ਸਾਈਡ ਤੇ ਜਾਵਾਂਗੇ ਤੇ ਉਸ ਸਾਈਡ ਤੇ ਵੀ ਬੜੀਆਂ ਮੂਰਤੀਆਂ ਵਾ ਜੀ ਸ਼ਨੀ ਦਾ ਮਿੱਤੇ ਸ਼ਨੀ ਦਾ ਵੀ ਦੇਖਣ ਵਾਲੀ ਹੈ ਜੀ ਬਹੁਤ ਸੁੰਦਰ ਸ਼ਨੀ ਦਾ ਬਣਾਇਦੇ ਆ ਸੋ ਅਲੱਗ-ਅਲੱਗ ਦੇਵੀ-ਦੇਵਤਿਆਂ ਦੀਆਂ ਮੂਰਤੀਆਂ ਸਥਾਪਿਤ ਨੇ ਤੇ ਬ੍ਰਦਰ ਇੱਕ ਮਿੰਟ ਗੱਲ ਸੁਣੋ ਤੁਹਾਡਾ ਪਿੰਡ ਕਿਹੜਾ ਵਾ ਬੱਚੋਵਾਲ ਬੱਚੋਵਾਲ ਹਾਂ ਜੀ ਕਿੰਨੇ ਕਲਾਸ ਪੜ੍ਹਦੇ ਹੋ 9th 9th ਕਿੰਨਾ ਸਮਾਂ ਹੋ ਗਿਆ ਦੀ ਸੇਵਾ ਕਰਦੇ ਦੋ ਸਾਲ ਦੋ ਸਾਲ ਹੋ ਗਿਆ ਹਾਂਜੀ ਕਿਦਾਂ ਦਾ ਮਹਿਸੂਸ ਹੁੰਦਾ ਵਾ ਬਹੁਤ ਹੀ ਚੰਗਾ ਮਹਿਸੂਸ ਹੁੰਦਾ ਪੋਜ਼ਿਟਿਵਿਟੀ ਆਉਂਦੀ ਹੈ ਪੋਜ਼ਿਟਿਵਿਟੀ ਹੁੰਦੀ ਹੈ ਨਾ ਜਿਹੜੇ ਮਹਾਰਾਜ ਨੇ ਇੱਥੇ ਉਹ ਕੀ ਸੰਦੇਸ਼ ਦਿੰਦੇ ਆ ਕਿਹਦਾ ਸੰਦੇਸ਼ ਦਿੰਦੇ ਆ ਪਹਿਲੀ ਗੱਲ ਤਾਂ ਬਹੁਤ ਹੀ ਚੰਗੇ ਨੇ ਦੂਸਰੀ ਗੱਲ ਉਹ ਸਾਰੇ ਇਹਨਾਂ ਨੂੰ ਬੋਲ ਦੇਣਾ ਹੈ ਤੇ ਮਤਲਬ ਕੀ ਹਾਂ ਹੜ ਕਿਸਨ ਆਪਣੇ ਬੱਚਿਆਂ 'ਗੇ ਰੱਖ ਦੇਣਾ ਉਹ ਹਮੇਸ਼ਾ ਸਾਨੂੰ ਇਹ ਹੀ ਦੱਸ ਦੇ ਕੇ ਪਹਿਲ ਦੇ ਆਪਣੇ ਮਾਪੇ ਦੀ ਸੇਵਾ ਕਰੋਗੇ ਤਾਂ ਹੀ ਤੁਹਾਨੂੰ ਭਗਵਾਨ ਪ੍ਰਾਪਤ ਹੋਣਗੇ ਵਾਹਿਗੁਰੂ ਬਹੁਤ ਵਧੀਆ ਮਲਬਿ ਗਿਆਨ ਮਿਲ ਰਿਹਾ ਤੁਹਾਨੂੰ ਇਹ ਕਿਹਦਾ ਨਾ ਮੈਂ ਦੇਖ ਰਹਾ ਮੈਂ ਤੁਹਾਡੇ ਇੱਥੇ ਇਲਾਕੇ ਦੇ ਜਿੰਨੇ ਵੀ ਬੱਚੇ ਆ ਸਾਰੇ ਇੱਥੇ ਸੇਵਾ ਕਰਦੇ ਆ ਜੀ ਸਾਰੇ ਥੱਲੇ ਕੁਝ ਨਾ ਕੁਝ ਆਪਣਾ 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 ਲੱਗੇ ਹੋਏ ਨੇ ਹਾਂ ਜੀ ਥੈਂਕ ਯੂ ਸੋ ਮਚ ਬੇਟਾ ਸੋ ਦੇਖੋ ਚੰਗੇ ਸੰਸਕਾਰ ਜਿਹੜੇ ਆ ਜੀ ਬੱਚਿਆਂ ਨੂੰ ਮਿਲਦੇ ਆ ਔਰ ਬੱਚੇ ਆਪਣੀਆਂ ਸਵਾਵਾ ਦੇ ਰਹੇ ਨੇ ਜੀ ਸੋ ਚਾਹੀਦਾ ਵੀ ਹੈਗਾ ਕਿ ਤਰ੍ਹਾਂ ਕਹਿੰਦੇ ਸਮੇਂ ਦੀ ਲੋੜ ਆ ਜੀ ਅੱਜ ਖਾਸ ਕਰਕੇ ਸਮੇਂ ਦੀ ਲੋੜ ਆ ਵੀ ਅਸੀਂ ਚੰਗੇ ਕੰਮ ਕਰੀਏ ਚੰਗੇ ਕਰਮ ਕਰੀਏ ਔਰ ਚੰਗੇ ਇਨਸਾਨ ਬਣੀਏ ਜੀ ਸੋ ਇਹ ਉਪਰਾਲੇ ਜਿਹੜੇ ਆ ਜੀ ਤੁਹਾਨੂੰ ਇੱਥੇ ਲਕਸ਼ਮੀਨਾਰ ਸੋ ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ ਅਸੀਂ ਸ਼੍ਰੀਨਿਥ ਭਾਗਵਤ ਕਥਾ ਦੇ ਵੀ ਦਰਸ਼ਨ ਕਰਾਵਾਂਗੇ ਸੋ ਅੱਜ ਤੁਹਾਨੂੰ ਅਸੀਂ ਫਿਲਹਾਲ ਅਸੀਂ ਜਿਹੜਾ ਵਾਜੀ ભગવાન ਲక్ష్ਮੀ ਨਾਰਾਇਣ ਮੰਦਿਰ ਦੇ ਦਰਸ਼ਨ ਕਰਾਈ ਆ ਸੋ ਸ਼ਨੀ ਧਾਮ ਵੀ ਹੈਗਾ ਥੱਲੇ ਜੀ ਸੋ ਬਹੁਤ ਹੀ ਪਿਆਰਾ ਮੰਦਿਰ ਆ ਮਹਾਵੀਰ ਬਜਰੰਗਬਲੀ ਜੀ ਦੀ ਮੂਰਤੀ ਸਾਹਮਣੇ ਆ ਜੀ ਸੋ ਅਦਭੁਤ ਮੰਦਿਰ ਆ ਸਾਹਮਣੇ ਦਿਖਾਇਆ ਤਸਵੀਰ ਭਾਜੀ ਸੋ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆਂ ਔਰ ਤੁਸੀਂ ਜਰੂਰ ਆਇਓ ਜੇਕਰ ਤੁਸੀਂ ਗੁਰਦਾਸਪੁਰ ਤੋਂ ਹੁੰਦੇ ਹੋ ਤਾਂ ਗੁਰਦਾਸਪੁਰ ਤੋਂ ਤੁਸੀਂ ਦਿਲਨਗਰ ਦਿਲਨਗਰ ਥਾਣੇ ਦੇ ਲਾਗੋ ਜਿਹੜਾ ਰੋਡ ਜਾਂਦਾ ਜੀ ਉਹ ਰੋਡ ਸਿੱਧਾ ਜਿਹੜਾ ਪੱਚੋਵਾਲ ਆਉਣਾ ਜੀ ਸੋ ਪੱਚੋਵਾਲ ਆ ਕੇ ਤੁਸੀਂ ਕਿਸੇ ਨੂੰ ਪੁੱਛ ਲਓ ਲక్ష్ਮੀ ਨਾਰਾਇਣ ਮੰਦਿਰ ਜਿਹੜਾ ਰੋਡ ਦੇ ਉੱਪਰ ਮੰਦਿਰ ਹੈ ਜੀ ਜੇ ਪਠਾਨਕੋਟ ਸਾਈਡ ਤੋਂ ਹੁੰਦੇ ਹੋ ਤਾਂ ਵੀ ਸੇਮ ਰਸਤਾ ਵਾ ਜੀ ਦਿਲਨਗਰ ਥਾਣੇ ਦੇ ਲਾਗੋ ਮਿਲ ਕੋ ਰੋਡ ਜਾਂਦਾ ਵਾ ਜੀ ਭਗਵਾਨ ਲక్ష్ਮੀ ਨਾਰਾਇਣ ਮੰਦਿਰ ਸੋ ਜਰੂਰ ਆਇਓ ਭਗਵਾਨ ਦਾ ਨਾਮ ਲਿਓ ਔਰ ਜਿਹੜੇ ਇਸਦੇ ਮਹੰਤ ਨੇ ਮਹਾਪੁਰਸ਼ ਨੇ ਉਹਨਾਂ ਦੇ ਦਰਸ਼ਨ ਜਰੂਰ ਕਰੋ ਉਹਨਾਂ ਨੂੰ ਜਰੂਰ ਮਿਲਿਓ ਸੋ ਰਾਸਪੁਰ ਤੋਂ ਵਿਜੇ ਸ਼ਰਮਨ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇ